ਘਰ ਜਿਹੜੇ ਨੇ ਡੁੱਬ ਚੁੱਕੇ ਸੀ, ਘਰਾਂ ਦੇ ਨੁਕਸਾਨ ਹੋ ਚੁੱਕੇ ਸੀ। ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਵੀ ਮਾੜੇ ਨੇ। ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ, ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ। ਗੱਲ ਕਹੂੰਗਾ ਸੁਖਬੀਰ ਬਾਦਲ ਜੀ ਨੂੰ, ਬਾਦਲ ਸਾਹਿਬ, ਲੋਕ ਹੜ੍ਹਾਂ ਦੀ ਮਾਰ 'ਚ ਮਰ ਰਹੇ ਨੇ, ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿਆਸਤਾਂ 'ਚ। ਕਾਂਗਰਸ ਆ ਕੇ ਕਹਿ ਰਹੀ ਹੈ ਇਹਨਾਂ ਦੇ ਵੱਡੇ ਲੀਡਰ, ਲਿਆਓ ਜੀ ਕੇਜਰੀਵਾਲ ਨੂੰ, ਕਿੱਥੇ ਆ ਹੁਣ, ਲਿਆਓ ਜੀ ਮਨੀਸ਼ ਸਿਸੋਦੀਆ ਨੂੰ। ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆ ਸਿਆਸਤਾਂ ਕਰ ਰਹੇ ਹਾਂ। ਦੁੱਖ ਦੀ ਘੜੀ ਹੈ, ਇੱਥੇ ਮਲਮ ਲਾਉਣ ਦਾ ਸਮਾਂ। ਜਿਹੜਾ ਅੱਜ ਇਹਨਾਂ ਦੇ ਔਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਂਹ ਫੜਦਾ ਨਾ, ਉਹਨੂੰ ਭੁੱਲਦੇ ਨਹੀਂ। ਪਿੰਡਾਂ ਦੇ ਵਿੱਚੋਂ ਨਾਲ ਨਿਕਲਦੇ ਹੋਰ ਸਾਥੀ ਵੀ ਆਈ ਜਾ ਰਹੇ ਨੇ। ਕਾਫਲਾ ਜਿਹੜਾ ਜਦੋਂ ਮੈਂ ਤੁਰਿਆ ਸੀ, ਉਸ ਤੋਂ ਬਾਅਦ ਇਹ ਵਧਿਆ ਹੀ ਹੈ, ਘਟਿਆ ਨਹੀਂ।
ਇਸ ਤੋਂ ਪਹਿਲਾਂ ਸਾਡੇ MLA Gajjan Majra ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡ ਦੀਆਂ ਲੈ ਕੇ ਆਏ ਨੇ। ਤਾਂ ਇਸ ਕਰਕੇ MLA ਸਾਹਿਬ, ਮੈਂ ਤੁਹਾਡਾ ਸਦਾ ਲਈ ਰਹਿਣਾ, ਸਾਰਾ ਡੇਰਾ ਹਲਕਾ ਰਿਣੀ ਹੈ ਕਿ ਡੇਰਾ ਬਾਬਾ ਨਾਨਕ ਹਲਕੇ 'ਚ ਫੋਟੋਆਂ ਲੱਥਦੀਆਂ ਕਿ ਰਿਆਲਟੀ ਤੇ ਕੁਝ ਹੋ ਰਿਹਾ। ਸੁਖਬੀਰ ਮਿੱਟੀ ਦਾ ਬੰਨ ਤਾਂ ਨਹੀਂ ਬਣ ਸਕਦਾ, ਜਿਹੜੇ ਉਹਨਾਂ 15-20 ਸਾਲਾਂ 'ਚ ਕਿ ਚਿੱਟੇ ਦਾ ਬੰਨ ਤਾਂ ਬਣ ਸਕਦਾ ਚਿੱਟੇ ਨਾਲ।
ਕੀ ਕਰਨ ਜਾ ਰਹੇ?
ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਕੁਦਰਤੀ ਕਰੋਪੀ ਜਿਹੜੀ ਆਈ ਹੈ, ਉਸ ਸਬੰਧ ਦੇ ਵਿੱਚ ਅੱਜ ਰਾਸ਼ਨ, ਸੁੱਕੀ ਰਸਤ, ਪਾਣੀ, ਪੱਠੇ, ਗੱਠਾਂ ਜਿਹਨੂੰ ਕਹਿ ਦਈਏ, ਸੋ ਜਿਹੜੀ ਜਿਹੜੀ ਵੀ ਲੋੜਵੰਦ ਸਮੱਗਰੀ ਹੈ ਉਹ ਸਾਰੀ ਆਪਾਂ ਜਿਹੜੀ ਆ ਉਹ ਅੱਜ ਪਹੁੰਚਾਉਣ ਜਾ ਰਹੇ ਹਾਂ, ਤਾਂ ਜੋ ਕਿ ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ ਕੋਈ ਕਮੀ ਨਾ ਰਵੇ। ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਆਪਾਂ DC ਸਾਹਿਬ ਤੇ ਆਪਣੇ MLA ਸਾਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ, ਠੀਕ ਹੈ, ਜਿੱਥੇ ਰਸਤ ਨਹੀਂ ਪਹੁੰਚੀ, ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ MLA ਆ, ਮੈਨੂੰ ਹਰ ਇੱਕ ਮੁਹੱਲੇ ਦਾ, ਸ਼ਹਿਰ ਦਾ, ਪਿੰਡ ਦਾ ਪਤਾ, ਠੀਕ ਹੈ, DC ਸਾਹਿਬ ਨੂੰ ਬਤੌਰ ਪਤਾ। ਸਾਨੂੰ ਇਹ ਵੀ ਜਿਹੜੇ ਜਿਹੜੇ ਏਰੀਏ ਰਹਿੰਦੇ ਨੇ, ਆਪਾਂ ਉਹਨਾਂ ਉਹਨਾਂ ਏਰੀਆ ਨੂੰ ਜਿਹੜਾ ਕਵਰ ਕਰ ਲਈਏ।
ਜੇ ਕਿਹਾ ਜਾਵੇ ਤੇ ਜੋ ਡੇਰਾ ਬਾਬਾ ਨਾਨਕ ਦੇ ਹਾਲਾਤ ਕੀ ਨੇ ਇਸ ਟਾਈਮ?
ਦੇਖੋ, ਹਾਲਾਤ ਜਿਹੜੇ ਨੇ ਡੇਰਾ ਬਾਬਾ ਨਾਨਕ, ਪਠਾਨਕੋਟ, ਦੀਨਾਨਗਰ, ਤਕਰੀਬਨ ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ, ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ, ਘਰ ਜਿਹੜੇ ਨੇ ਡੁੱਬ ਚੁੱਕੇ ਸੀ, ਘਰਾਂ ਦੇ ਨੁਕਸਾਨ ਹੋ ਚੁੱਕੇ ਸੀ। ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਵੀ ਮਾੜੇ ਨੇ, ਪਰ ਹਾਂ ਪੰਜਾਬੀ ਆ, ਇੱਕ ਦੂਜੇ ਦਾ ਰਲ ਮਿਲ ਕੇ ਆਪਾਂ ਸਾਰਦੇ ਆ। ਸਾਨੂੰ ਇੰਨਾ ਪਤਾ ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ, ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ।
ਕੱਲ ਸੁਖਬੀਰ ਬਾਦਲ ਆਏ ਸੀ, ਅਰਦਾਸ ਕਰਕੇ ਗਏ ਨੇ ਤੇ ਕਹਿ ਕੇ ਗਏ ਨੇ ਕਿ ਪੰਜਾਬ ਸਰਕਾਰ ਡਰਾਮੇ ਕਰਦੀ ਪਈ ਆ, ਜੇ ਚਾਹੇ ਤਾਂ 5 ਮਿੰਟ ਚ ਮਾਹੌਲ ਠੀਕ ਹੋ ਜਾਣਾ।
ਮੈਂ ਇੱਕ ਗੱਲ ਕਹੂੰਗਾ ਸੁਖਬੀਰ ਬਾਦਲ ਜੀ ਨੂੰ, ਬਾਦਲ ਸਾਹਿਬ, ਲੋਕ ਹੜ੍ਹਾਂ ਦੀ ਮਾਰ 'ਚ ਮਰ ਰਹੇ ਨੇ, ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿਆਸਤਾਂ 'ਚ, ਕੋਝੀਆਂ ਸਿਆਸਤਾਂ। ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ, ਅੱਜ ਅਸੀਂ ਸਰਕਾਰ 'ਚ ਹੀ ਹਾਂ, ਠੀਕ ਹੈ, ਆ ਇੱਥੇ ਹੁਣ ਇੰਨਾ ਰਾਸ਼ਨ, ਇੰਨਾ ਸਭ ਕੁਝ ਦੇ ਰਹੇ ਹਾਂ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਆਪਾਂ ਉਹ ਦੇ ਰਹੇ ਹਾਂ। ਸਾਡੇ MLA, ਮੰਤਰੀ ਸਾਹਿਬਾਨ, ਠੀਕ ਹੈ, CM ਸਾਹਿਬ ਆਪ ਆ ਗਏ ਆ। ਮੈਂ ਹੈਰਾਨ ਹੁੰਨਾ ਵੀ ਹੱਲੇ ਵੀ ਘਟੀਆ ਸਿਆਸਤਾਂ ਤੋਂ ਬਾਜ ਨਹੀਂ ਆ ਰਿਹਾ ਲੋਕ। ਆ ਮੈਂ ਦੇਖ ਰਿਹਾ ਸੀ, ਕਾਂਗਰਸ ਆ ਕੇ ਕਹਿ ਰਹੀ ਹੈ ਇਹਨਾਂ ਦੇ ਵੱਡੇ ਲੀਡਰ, ਲਿਆਓ ਜੀ ਕੇਜਰੀਵਾਲ ਨੂੰ, ਕਿੱਥੇ ਆ ਹੁਣ, ਲਿਆਓ ਜੀ ਮਨੀਸ਼ ਸਿਸੋਦੀਆ ਨੂੰ। ਮੈਂ ਪੁੱਛਣਾ ਚਾਹੁੰਦਾ, ਅਸੀਂ ਬੈਠੇ ਹਾਂ, ਕੰਮ ਕਰ ਰਹੇ ਹਾਂ, ਗਰਾਊਂਡ ਤੇ ਆ, ਕੰਮ ਕਰ ਰਹੇ ਹਾਂ। ਜਿੱਥੇ ਲੋਕਾਂ ਨੂੰ ਨਹੀਂ ਆਸਰਾ ਪਹੁੰਚ ਰਿਹਾ, ਆਪਾਂ ਰਲ ਕੇ ਮਦਦ ਕਰੀਏ ਸਾਰੇ ਆਪਾਂ। ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ਗਾਂਧੀ ਨਹੀਂ ਆਇਆ ਇੱਥੇ, ਤੁਹਾਡੀ ਕਿੱਥੇ ਸੋਨੀਆ ਗਾਂਧੀ, ਲਿਆਓ, ਆਈ ਨਹੀਂ, ਕਿੱਥੇ ਤੁਹਾਡੀ ਪ੍ਰਿਯੰਕਾ ਗਾਂਧੀ ਕਿੱਥੇ ਆ? ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆ ਸਿਆਸਤਾਂ ਕਰ ਰਹੇ ਹਾਂ। ਦੁੱਖ ਦੀ ਘੜੀ ਹੈ, ਇੱਥੇ ਮਲਮ ਲਾਉਣ ਦਾ ਸਮਾਂ, ਪਰ ਇੱਥੇ ਮੈਂ ਹੈਰਾਨ ਹੋ ਰਿਹਾ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ-ਅਲੱਗ, ਇਹ ਕੀ ਇੱਕ ਪੰਜਾਬ, ਅੱਜ ਪੰਜਾਬ ਤੇ ਔਖਾ ਸਮਾਂ, ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਹੇ ਆ। ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ, ਪਰ ਅੱਜ ਵੀ ਮਾੜੀ ਘੜੀ 'ਚ ਵੀ ਕੁੱਤਿਆਂ ਵਾਂਗੂ ਲੜੀ ਜਾ ਰਹੇ ਆ ਆਪਸ 'ਚ ਹੀ। ਹੈਰਾਨਗੀ ਦੀ ਗੱਲ ਹੈ, ਸ਼ਰਮ ਆਉਣੀ ਚਾਹੀਦੀ ਹੈ ਇਸ ਕੰਮ ਨੂੰ। ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ, ਠੀਕ ਹੈ, ਜਿਹੜੇ ਦੁਖੀ ਪਰਿਵਾਰ ਜਿਨ੍ਹਾਂ ਤੱਕ ਨਹੀਂ ਪਹੁੰਚ ਸਕੇ ਉਹਨਾਂ ਦੀ ਮਦਦ ਕਰੀਏ। ਮੈਂ ਦੇਖ ਰਿਹਾ ਵਾਂ ਵੀ ਇਹ ਘਟੀਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ, ਲੋਕ ਆਪ ਉਹਨੂੰ ਸਹਾਰਦੇ, ਆਪ ਜਾਣਦੇ ਨੇ, ਕਿਉਂਕਿ ਪੰਜਾਬ ਆ, ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਗਾੜੀ ਪੰਜਾਬ ਅਸੀਂ ਕਿਹਨਾਂ ਦੇ ਹੱਥ 'ਚ ਦੇਣਾ। ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸਹਿਣਸ਼ੀਲਤਾ ਨਾਲ, ਇਮਾਨਦਾਰੀ ਨਾਲ ਚੱਲਦਾ, ਲੋਕ ਹਮੇਸ਼ਾ ਉਹਦੇ ਨਾਲ ਖੜੇ ਆ।
ਕੇਂਦਰੀ ਸਰਕਾਰ, ਕੇਂਦਰ ਜਿਹੜਾ ਵਾ ਉਹ ਕਿਉਂ ਨਹੀਂ ਸਾਥ ਦੇ ਰਿਹਾ ਪੰਜਾਬ ਦਾ? ਤੁਸੀਂ ਅਪੀਲ
ਦੇਖੋ, ਮੈਂ ਤੇ ਇਹਦੇ ਵਿੱਚ ਵੀ ਇਹੋ ਕੇਂਦਰ ਨੂੰ ਬੇਨਤੀ ਕਰੂੰਗਾ, ਆਪਾਂ ਨਾ ਤੇ ਭੰਡਣਾ ਚਾਹੁੰਦੇ ਆ, ਨਾ ਕੋਈ ਗੱਲ ਕਰਨਾ ਚਾਹੁੰਦੇ ਆ, ਇਹੋ ਗੱਲ ਕਰਾਂਗੇ ਵੀ ਅੱਜ ਪੰਜਾਬ ਤੇ ਔਖੀ ਘੜੀ ਹੈ, ਠੀਕ ਹੈ, ਅੱਜ ਸਾਥ ਦਿਓ। ਕੱਲਾ ਕੇਂਦਰ ਦੀ ਨਹੀਂ, ਮੈਂ ਇੱਕ ਗੱਲ ਕਹੂੰਗਾ ਬਾਹਰਲੀਆਂ ਸਟੇਟਾਂ ਦੀ ਵੀ, ਇਹ ਪੰਜਾਬ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ 90% ਜਿਹੜੀਆਂ ਸ਼ਹਾਦਤਾਂ ਔਰ 90% ਜਿਹੜਾ ਯੋਗਦਾਨ ਰੱਖਿਆ ਸੀ ਦੇਸ਼ ਆਜ਼ਾਦ ਕਰਾਉਣ 'ਚ, ਇਹ ਪੰਜਾਬੀ ਨੇ। ਜਿਹੜਾ ਅੱਜ ਇਹਨਾਂ ਦੇ ਔਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਂਹ ਫੜਦਾ ਨਾ, ਉਹਨੂੰ ਭੁੱਲਦੇ ਨਹੀਂ। ਸੋ ਕਹਿਣ ਦਾ ਭਾਵ ਇਹ ਪੰਜਾਬ ਪੰਜਾਬੀਆਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀ, ਜਿੱਥੇ ਵੀ ਕੋਈ ਕਰੋਪੀ ਆਈ ਆ, ਇਹ ਚਟਾਨ ਬਣ ਕੇ ਉੱਥੇ ਖੜੇ ਹੋਏ ਨੇ, ਭਾਵੇਂ ਜਿਹੋ ਜਿਹਾ ਮਰਜ਼ੀ ਏਰੀਆ ਹੋਵੇ। ਪਰ ਅੱਜ ਪੰਜਾਬ ਤੇ ਜੇ ਇਹੋ ਜਿਹੇ ਹਾਲਾਤ ਆ ਤੇ ਕੋਈ ਚੱਕਰ ਨਹੀਂ, ਸਮਾਂ ਹੈ, ਮਾੜਾ ਸਮਾਂ ਹੈ, ਨਿਕਲ ਜੂਗਾ। ਹੋਰ ਮੈਂ ਕਹਿ ਸਕਦਾ ਵੀ 10-15 ਦਿਨ ਲੱਗ ਜਾਣਗੇ, ਮਹੀਨਾ ਲੱਗ ਜੂਗਾ, ਕੋਈ ਨਹੀਂ, ਫਿਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਇਹ ਗੁਰੂਆਂ ਪੀਰਾਂ ਪੀਰ ਪੈਗੰਬਰਾਂ ਦੀ ਧਰਤੀ ਆ, ਇਹ ਹਮੇਸ਼ਾ ਇਹਦੇ ਝੰਡੇ ਬੁਲੰਦ ਰਹੇ ਨੇ। ਅੱਜ ਅਸੀਂ ਸੁੱਕਾ ਰਾਸ਼ਨ, ਚਾਰਾ, ਤੂੜੀ, ਪਾਣੀ, ਇੱਥੋਂ ਤੱਕ ਕਿ ਵੀ ਜਿਹੜੀਆਂ ਰਾਤ ਨੂੰ ਜਿਹੜਾ ਕੋਈ ਓਡੋਮਾਸ ਵਗੈਰਾ, ਬਿਸਕੁਟ ਵਗੈਰਾ, ਕੋਲਡ ਡਰਿੰਕ ਵਗੈਰਾ, ਸਾਡੇ ਕੋਲ ਜੋ ਹੋਇਆ ਅਸੀਂ ਸਾਰਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਕੱਠਾ ਕਰਕੇ ਤੇ ਜਾ ਰਹੇ ਹਾਂ ਜੀ, ਦੇਣ ਜਾ ਰਹੇ ਹਾਂ।
ਸਰ, ਇਹ ਕਿੰਨੀਆਂ ਟਰਾਲੀਆਂ ਦਾ ਕਾਫਲਾ ਜੀ?
ਇਹ ਸਰ ਜਿਉਂ-ਜਿਉਂ ਮੈਂ ਚੱਲ ਰਿਹਾ, ਪਿੰਡਾਂ ਦੇ ਵਿੱਚੋਂ ਨਾਲ ਨਿਕਲਦੇ ਹੋਰ ਸਾਥੀ ਵੀ ਆਈ ਜਾ ਰਹੇ ਨੇ। ਕਾਫਲਾ ਜਿਹੜਾ ਜਦੋਂ ਮੈਂ ਤੁਰਿਆ ਸੀ ਉਸ ਤੋਂ ਬਾਅਦ ਇਹ ਵਧਿਆ ਹੀ ਹੈ, ਘਟਿਆ ਨਹੀਂ।
ਤੇ ਸਰ, ਇਹ ਤੁਹਾਡਾ ਤੇ ਸਾਥੀਆਂ ਦਾ ਸਹਿਯੋਗ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਵਾ?
ਦੇਖੋ, ਇਹ ਮੇਰਾ ਪਰਿਵਾਰ ਆ ਜੀ। ਸੁੱਖ ਦੁੱਖ ਦੇ ਸਮੇਂ, ਸੁੱਖ ਦੇ ਸਮੇਂ ਭਾਵੇਂ ਜਾਈਏ ਨਾ ਜਾਈਏ, ਪਰ ਦੁੱਖ ਦੇ ਸਮੇਂ ਇਹ ਜਿਹੜੇ ਇੱਕ ਦੂਜੇ ਦਾ ਸਾਥ ਦੇਣਾ, ਇੱਕ ਦੂਜੇ ਦੀ ਬਾਂਹ ਫੜਨੀ, ਇਹ ਮੇਰੇ ਸਾਥੀਆਂ ਦੀ ਇੱਕ ਬੜੀ ਵੱਡੀ ਕਾਬਲੀਅਤ ਹੈ। ਔਰ ਮੈਂ ਅੱਜ ਜੋ ਵੀ ਆ ਆਪਣੇ ਪਰਿਵਾਰ ਦੇ ਸਿਰ ਤੇ, ਆਪਣੇ ਸਾਥੀਆਂ ਸਿਰ ਤੇ ਹਾਂ।
ਸਮਗਰੀ ਪਹੁੰਚ ਰਹੀ ਹੈ, ਪਰ ਜਿਹੜਾ ਪਿੰਡ ਹੈ ਉਹ ਕੱਟ ਹੋ ਪਿਆ ਜੀ।
ਨਹੀਂ, ਕੋਈ ਨਹੀਂ ਜੀ, ਜੇ ਘੋਨੇਵਾਲ ਪਿੰਡ ਰਹਿੰਦਾ
ਉਹਨਾਂ ਦਾ ਕੱਟ ਹੋ ਪਿਆ, ਉਹਨਾਂ ਦੇ ਪਿੰਡ ਦੇ ਜਿਹੜੇ ਲੋਕ ਨੇ ਨਾ, ਉਹ ਕੋਈ ਛੱਤਾਂ ਦੇ ਉਹਨਾਂ ਦੀ ਸਮਗਰੀ ਘੱਟ ਜਾ ਰਹੀ।
ਹਾਂ, ਆਪਾਂ ਜੇ ਜਿਸ ਤਰ੍ਹਾਂ ਤੁਸੀਂ ਦੱਸਿਆ, ਜੇ ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਪਿੰਡ ਰਹਿੰਦੇ ਨੇ, ਠੀਕ ਹੈ, ਇਹ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਹੈ। ਅੱਜ ਦਾ ਸਮਾਂ ਜਿਹੜਾ ਇੱਕ ਦੂਜੇ ਦੀ ਬਾਂਹ ਫੜਨ ਦੀ ਲੋੜ ਹੈ, ਨਾ ਕਿ ਸਿਆਸਤ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਲੋੜ ਹੈ। ਜਿੱਥੇ ਕਿਤੇ ਨਹੀਂ ਵੀ ਪਹੁੰਚਿਆ, ਰਲ ਮਿਲ ਕੇ ਆਪਾਂ ਸਾਥ ਦਈਏ ਉਹਨਾਂ ਦਾ ਸਾਰਿਆਂ ਦਾ।
ਜਦੋਂ MLA ਸਾਹਿਬ ਨੇ ਕਿਹਾ ਕਿ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਮਾਨ ਲੋਕ ਲੈ ਕੇ ਆਏ, ਇੱਕ ਆਵਾਜ਼ ਤੇ ਇਹ ਸਮਾਨ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ। ਇਸ ਤੋਂ ਪਹਿਲਾਂ ਸਾਡੇ MLA Gajjan Majra ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡ ਦੀਆਂ ਲੈ ਕੇ ਆਏ ਨੇ ਮੇਰੇ ਹਲਕੇ 'ਚ, ਅੱਜ ਹੀ ਲੈ ਕੇ ਆਏ ਨੇ ਉਹ ਵੀ। ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਓਨਰ ਨੇ ਕੈਟਲ ਫੀਡ ਦੇ। ਇੰਨੀ ਵੱਡੀ ਰਾਹਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ, ਇਹ ਮੇਰੇ ਖਿਆਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ ਤਾਂ ਅੱਜ ਸੇਵਾ ਕਰ ਰਹੇ ਨੇ। ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਵੱਲੋਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਖੇ ਵੇਲੇ ਸਾਡੀ ਬਾਂਹ ਫੜੀ ਹੈ, ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ, ਤੁਸੀਂ ਇਹਦੋਂ ਵੀ ਜ਼ਿਆਦਾ ਤਰੱਕੀ ਕਰੋ। ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਂਹ ਫੜਦਾ, ਕਿਸੇ ਦੀ ਸੇਵਾ ਕਰਦਾ, ਪਰਮਾਤਮਾ ਕਦੀ ਉਹਦਾ ਫਲ ਨਹੀਂ ਰਹਿਣ ਦਿੰਦਾ, ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ। ਤਾਂ ਇਸ ਕਰਕੇ MLA ਸਾਹਿਬ, ਮੈਂ ਤੁਹਾਡਾ ਸਦਾ ਲਈ ਰਿਣੀ, ਸਾਰਾ ਡੇਰਾ ਹਲਕਾ ਰਿਣੀ ਹੈ। ਤਾਂ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ, ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ, ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ 'ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਕਿ ਇਹ ਸਿਰਫ ਫੋਟੋਆਂ ਲਵਾਉਣ ਤੱਕ ਹੀ ਸੀਮਿਤ ਨੇ। ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਹਲਕੇ 'ਚ ਫੋਟੋਆਂ ਲੱਥਦੀਆਂ ਕਿ ਰਿਐਲਿਟੀ ਤੇ ਕੁਝ ਹੋ ਰਿਹਾ।
ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ ਵੀ ਕੁਰਕੁਰੇ ਸੁੱਟੇ ਗਏ ਨੇ ਉੱਥੋਂ।
ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਹੈ ਕਿ ਆਮ ਘਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ੍ਹ ਗਿਆ, ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਹੈ, ਉਹ ਦੱਸਦੇ ਨਹੀਂ ਗੇ, ਹੈਲੀਕਾਪਟਰ ਦਾ ਨਾਂ ਰਹਿੰਦਾ, ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ। ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ, ਉਹ ਬਿਮਾਰੀ ਦਾ ਇਲਾਜ ਵੀ ਮੇਰੇ ਕੋਲ ਹੈਗਾ, ਇਸ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ। ਦੇਖੋ, ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30-35 ਸਾਲ ਤੋਂ, ਮੈਂ ਐਸਾ CM ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਾਸਤੇ ਛੱਡ ਕੇ ਚੱਲਿਆ। ਇਹ ਬੜੀ ਵੱਡੀ ਫਰਾਖ ਦਿਲੀ ਹੈ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ। ਇਹ ਵੱਡਾ ਅਹਿਸਾਨ ਜ਼ਿਲ੍ਹੇ ਗੁਰਦਾਸਪੁਰ ਤੇ ਉਹ ਦੇ ਕੇ ਗਏ ਨੇ ਸੀਐਮ ਸਾਹਿਬ। ਇਹ ਇਸ ਕਰਕੇ ਵਿਰੋਧੀ ਜੋ ਮਰਜ਼ੀ ਕਹਿਣ, ਅੱਜ ਕੱਲ੍ਹ ਦਾ ਇਤਿਹਾਸ ਆ ਕਿ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ, ਮੰਤਰੀ ਲੱਭਦੇ ਹੀ ਚੌਪਰ ਨੂੰ। ਤਾਂ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ ਚੋਂ MLA ਬਣੇ ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਦਾ ਵੀ ਜਾਓ ਆਪੋ ਆਪਣੇ ਹਲਕਿਆਂ ਦਾ ਨਿਰੀਖਣ ਕਰੋ, ਤਾਂ ਦੇਖ ਕੇ ਆਓ ਕਿੱਥੇ ਕਿੱਥੇ ਕਿਸੇ ਨੂੰ ਕੀ ਪਰੇਸ਼ਾਨੀ ਹੈ।
ਸੁਖਬੀਰ ਬਾਦਲ ਹੋਣਾਂ ਨੂੰ ਕੱਲ੍ਹ ਸਵਾਲ ਕੀਤਾ ਗਿਆ ਸੀ ਕਿ ਬੰਨਾਂ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ। ਤੇ ਵੈਸੇ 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 ਇੱਕ ਪੂਰਾ ਸਵਾਲ ਸੁਣ ਲਓ ਪੂਰਾ।
ਮੈਨੂੰ ਲੱਗਦਾ ਸੁਖਬੀਰ ਬਾਦਲ ਕੰਕਰੀਟ ਦਾ ਤਾਂ ਨਹੀਂ ਬਣ ਸਕਦਾ।
ਤੁਸੀਂ ਸਰਕਾਰ ਦੇ ਵਿੱਚ ਹੋ, ਇਹਨਾਂ ਬੰਨਾਂ ਦਾ ਪਹਿਲਾਂ ਕੁਝ ਹੱਲ ਕਰੋ ਜਿਹੜੇ ਕਿ ਬਾਰ-ਬਾਰ ਪੰਜਾਬ ਉੱਜੜਦਾ ਹੈ ਇਸ ਹੜ੍ਹ ਦੇ ਨਾਲ।
ਮੈਂ ਪਹਿਲਾਂ ਸੁਖਬੀਰ ਵਾਲੀ ਤਾਂ ਗੱਲ ਕਰ ਲਈਏ ਹੁਣ।
ਉਹਨੇ ਕਰੋ।
ਸੁਖਬੀਰ ਮਿੱਟੀ ਦਾ ਬੰਨ ਤਾਂ ਨਹੀਂ ਬਣ ਸਕਦਾ, ਜਿਹੜੇ ਉਹਨਾਂ 15-20 ਸਾਲਾਂ 'ਚ ਕਿ ਚਿੱਟੇ ਦਾ ਬੰਨ ਤਾਂ ਬਣ ਸਕਦਾ ਚਿੱਟੇ ਨਾਲ, ਜਿੰਨਾ ਉਹਨਾਂ ਪੰਜਾਬ ਦਾ ਬੇੜਾ ਗਰਕ ਕਰਕੇ ਗਏ ਨੇ ਇੱਥੇ, ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ। ਇਸ ਕਰਕੇ ਉਹਨਾਂ 30 ਸਾਲਾਂ 'ਚ ਕਦੀ ਕਿਤੇ ਆਣ ਕੇ ਇਹਨਾਂ ਤੁਸੀਂ ਬੰਨਾਂ ਵੱਲ ਵੇਖਿਆ ਵੀ ਹੈਗਾ ਕਿਸੇ ਨੇ? ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ, ਜਿੰਨੀ ਮੈਂ ਬਟਾਲੇ ਦੀ ਗੱਲ ਕਰਾਂ, ਆਪਣੇ ਹਲਕਿਆਂ ਦੀ ਗੱਲ ਕਰਾਂ, ਜਿੰਨੀਆਂ ਨਹਿਰਾਂ ਦੀ, ਜਿੰਨੀਆਂ ਖਾਲਿਆਂ ਦੀ, ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ, ਜਿੰਨੀ ਕੁਦਰਤ ਦੀ ਮਾਰ ਤਾਂ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਦੇਖੋ 1988 ਦੇ ਵਿੱਚ 11,20,000 ਕਿਊਸਕ ਪਾਣੀ ਇਸ ਦਰਿਆ 'ਚ ਆਇਆ ਸੀਗਾ। ਇਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ, ਡਬਲ ਪਾਣੀ ਆਇਆ। ਦੇਖ ਲਓ, ਭਾਵੇਂ ਤੇ ਕੰਕਰੀਟ ਦੀਆਂ ਵੀ ਬਣਾ ਦਿਓ, ਜਦੋਂ ਕੁਦਰਤ ਅਗਾੜੀ ਨਹੀਂ ਕਿਸੇ ਦਾ ਜ਼ੋਰ। ਇਹ ਮੰਨਣਾ ਪਊਗਾ ਕਿ ਕੁਦਰਤ ਕੁਦਰਤ ਹੀ ਆ, ਕੁਦਰਤ ਕੁਛ ਵੀ ਕਰ ਸਕਦੀ ਆ, ਕੁਦਰਤ ਬਲਦੀ ਅੱਗ ਚੋਂ ਵੀ ਰੱਖ ਸਕਦੀ ਹੈ, ਇਹ ਤਾਂ ਕੁਦਰਤ ਹੈ।
ਸਰ, ਅਸੀਂ ਸਰਕਾਰ ਦੇ ਵਿੱਚ ਹਾਂ, ਸਾਡੇ ਹੱਥ 'ਚ ਸਭ ਕੁਝ ਹੈ, ਅਸੀਂ ਕੁਝ ਕਰਨ ਦੀ ਤਿਆਰ ਇਹਦੇ ਵਿੱਚ ਕੁਝ।
ਬਿਲਕੁਲ ਜੀ, ਆਉਣ ਵਾਲੇ ਦਿਨਾਂ 'ਚ ਬੰਨ ਵੀ ਬੰਨੇ ਜਾਣਗੇ, ਠੀਕ ਹੈ। ਧੁੱਸੀ ਦੇ ਜਿੱਥੇ ਜਿੱਥੇ ਪਾੜ ਪਿਆ ਇਹਨੂੰ ਬੰਨ ਵੀ ਬੰਨਾਂਗੇ ਔਰ ਸਪੈਸ਼ਲ ਗਿਰਦਾਵਰੀ ਕਰਾ ਕੇ ਤਾਂ ਜਿਹੜਾ ਲੋਕਾਂ ਨੂੰ ਮੁਆਵਜ਼ਾ ਵਾ ਉਹ ਵੀ ਦਵਾਵਾਂਗੇ।
ਧੰਨਵਾਦ।